ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਵਾਗਤ ਹੈ ਜੀ Mitti Di Khushboo channel ਤੇ। ਬਾਬਾ ਜੀ ਸਾਗ ਤੋੜ ਰਹੇ ਨੇ, ਕਰਦੇ ਹਾਂ ਗੱਲ ਅੱਜ ਬਾਬਾ ਜੀ ਨਾਲ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕੀ ਮਾਹੌਲ ਚਾਲ, ਅੱਜ ਸਾਗ ਆਪ ਹੀ ਤੋੜ ਰਹੇ ਹੋ?
ਸੁਖਮਨ ਜੀ, ਸਾਗ ਵਿਹਲੇ ਬੈਠੇ ਹਾਂ
ਹਾਂਜੀ।
ਤੇ ਉਹ ਪ੍ਰਸ਼ਾਦੇ ਪਕਾਉਣ ਡਈ ਆ।
ਅੱਛਾ।
ਤੇ ਆਪਾਂ ਮੈਂ ਚਲੋ ਉਹਨਾਂ ਦੇ ਨਾਲ ਕੋਈ ਹੈਲਪ ਕਰਾ ਦੀ, ਆਪਾਂ ਬੈਠਿਆਂ ਹੀ ਕਰਨਾ ਹੈ।
ਹਾਂਜੀ ਹਾਂਜੀ।
ਹੁਣ ਆਪਾਂ ਆਖਦੇ ਨੇ ਵੀ ਬੀਬੀਆਂ ਵੇਹਦੀਆਂ ਇੱਦਾਂ ਆਹ ਕੋਈ ਨਹੀਂ ਕਰਦੇ, ਹੁਣ ਸਵੇਰ ਤੋਂ ਲੱਗੇ ਰਹਿੰਦੇ ਅਤੇ ਉਹਨਾਂ ਵਿਚਾਰੀਆਂ ਨੇ ਕਦੀ ਆਖਿਆ ਨਹੀਂ ਸਾਨੂੰ ਵੀ ਆਹ ਤੁਸੀਂ ਸਾਡੇ ਨਾਲ ਕਰਾਓ, ਤਾਂ ਅਸੀਂ ਅਜੇ ਆਖ ਦਿੰਦੇ ਆਹ ਡੰਗਰ ਐਂ ਕਰ ਦਿਓ, ਇੱਦਾਂ ਇੱਦਾਂ ਕਰ ਦਿਓ, ਫਿਰ ਵੀ ਕਰ ਦਿੰਦੀਆਂ ਹੈ।
ਹਾਂ। ਹਾਂਜੀ ਹਾਂਜੀ।
ਅਸੀਂ ਵਿਹਲੇ ਵੀ ਤਾਂ ਵੀ ਨਹੀਂ, ਅਤੇ ਹੁਣ ਮੈਂ ਚੱਲ ਆਪਾਂ ਵਿਹਲੇ ਹਾਂ ਅਤੇ ਆਪਾਂ ਨਾਲ ਆਇਆ ਹੈਲਪ ਕਰਾ ਦਿੰਦੇ ਹਾਂ, ਸਾਗ ਜਿਹੜਾ ਸਵਾਰਾ ਕਰ ਦਿੰਦੇ ਹਾਂ ਅਤੇ ਧੋ ਕੇ ਅਤੇ ਚੀਰ ਲੈ ਗਈ ਹੈ।
ਹਾਂਜੀ ਹਾਂਜੀ।
ਇੰਨਾ ਕੰਮ ਹੈ ਆਪਾਂ ਆਪ ਕਰ ਦਿੰਦੇ ਹਾਂ, ਕਿਉਂਕਿ
ਹੂੰ, ਇੰਨੇ ਨਾਲ ਹੀ ਫਿਰ ਕਿੰਨਾ ਫਰਕ ਪੈ ਜਾਂਦਾ ਹੈ।
ਆਪਾਂ ਸਾਗ ਸਵਾਰਾ ਅਤੇ ਪਾਲ ਪੂਲ ਕਰ ਦਿੰਦੇ, ਧੋ ਕੇ ਅਤੇ ਉਹਨਾਂ ਚੀਰ ਕੇ ਅਤੇ ਧਰ ਦੇਣਾ ਹੈ ਇਹ ਕਰਕੇ।
ਤੇ ਅੱਜ ਮੈਂ ਪੁੱਛਣਾ ਸੀ ਬਾਬਾ ਜੀ ਕਿ ਜਿਵੇਂ ਹੁਣ ਆਪਾਂ ਕਣਕਾਂ ਨੂੰ ਪਹਿਲੇ ਪਾਣੀ ਦੇ ਲਏ ਆ, ਤੇ ਇਹਦੋਂ ਅੱਗੇ ਹੁਣ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਜ਼ਰੂਰੀ ਆ ਵੀ ਆਹ ਕਣਕ ਨੂੰ ਆਪਣੀ ਬਿਮਾਰੀ ਲੱਗ ਸਕਦੀ ਆ, ਆਹ ਗੰਦ ਉੱਗ ਸਕਦਾ ਜਾਂ ਆਹ ਕੁਝ ਹੋ ਸਕਦਾ।
ਹਾਂਜੀ ਹਾਂਜੀ। ਵੇਖੋ, ਗੰਦ ਦੀ ਤਾਂ ਪ੍ਰੋਬਲਮ ਤਾਂ ਨਹੀਂ ਆਉਣੀ ਚਾਹੀਦੀ, ਕਿਉਂਕਿ ਉੱਦਾਂ ਸਪਰੇਅ ਕੀਤੀ ਆ, ਮਤਲਬ ਉਹਦੇ ਨਾਲ ਨਦੀਨ ਤਾਂ ਮਰ ਗਏ ਨੇ ਤਕਰੀਬਨ ਹੀ।
ਹੂੰ। ਹਾਂ।
ਐਰਕਾਂ ਸਾਰਿਆਂ ਹੀ ਵੈਸੇ ਫੇਰਾ ਜਾਂ ਉੱਤੇ ਕੇਰਦਿਆਂ ਸਾਰੀ ਮਤਲਬ ਦਵਾਈ ਦੀ ਸਪਰੇਅ ਕਰਤੀ ਹੈ, ਅਤੇ ਉਹਦੀ ਲੋੜ ਤਾਂ ਨਹੀਂ ਪੈਣੀ।
ਹਾਂਜੀ ਹਾਂਜੀ।
ਅਤੇ ਜੇ ਮਤਲਬ ਨਦੀਨ ਹੁੰਦਾ ਵੀ ਆ, ਜਾਪਦਾ ਕੋਈ ਵੀ ਮਰਨ ਦਿਆ, ਪਹਿਲੀ ਗੱਲ ਤਾਂ ਜਿਹਨੇ ਪਾਈ ਹੈ, ਜਿਹਨੇ ਕਣਕ ਅਜੇ ਭਰਨੀ ਜਾਂ ਭਰ ਦਿੱਤੀ ਆ, ਉਹ ਹਫ਼ਤਾ ਯੂਰੀਆ ਨਾ ਪਾਵੇ ਉਹਨੂੰ, ਜਿਹਨੇ ਇਹ ਦਵਾਈਆਂ ਪਾਈਆਂ ਨੇ।
ਹਾਂਜੀ। ਹਾਂਜੀ। ਅੱਛਾ। ਮਤਲਬ ਜੇ ਗੰਦ ਮਾਸਾ ਕੁ ਹੈਗਾ ਏ।
ਜੇ ਹੈਗਾ ਵਾ ਤਾਂ ਉਹਨੂੰ ਦਵਾਈ ਆਪਾਂ ਇਹ ਪਾਈ ਆ ਨਾ ਕਣਕ ਕੇਰ ਕੇ ਉਸੇ, ਤੇ ਫਿਰ ਆਪਾਂ ਨੂੰ ਉਹਦੀ ਨਾ ਆਪਾਂ ਹਫ਼ਤਾ ਇੱਕ ਜਿਹੜੀ ਉਹ ਖਾਦ ਨਹੀਂ ਪਾਉਣੀ, ਉਹਨੂੰ ਦਵਾਈ ਨੂੰ ਅਸਰ ਕਰ ਦੇਣਾ।
ਹਾਂ। ਠੀਕ ਹੈ।
ਜੇ ਆਪਾਂ ਉਸੇ ਦਵਾਈ ਕਣਕ ਭਰ ਕੇ ਅਤੇ ਦਵਾਈ ਖਾਦ ਪਾ ਦਿੰਦੇ, ਫਿਰ ਉਹ ਦਵਾਈ ਅਸਰ ਨਹੀਂ ਕਰਦੀ।
ਅੱਛਾ ਅੱਛਾ।
ਅਤੇ ਉਹਦੇ ਨਾਲ ਫਿਰ ਇਹ ਵੀ, ਅਤੇ ਜੇ ਜਾਪਦਾ ਤੁਹਾਨੂੰ ਫਿਰ ਵੀ ਉਹ ਮਾੜਾ ਮੋਟਾ ਵੀ ਨਹੀਂ ਕੰਟਰੋਲ 'ਚ ਹੁੰਦਾ ਵੀ ਜਾਪਦਾ ਵਾ ਵੀ ਹਫ਼ਤੇ ਬਾਅਦ, ਅਤੇ ਜੇ ਤਾਂ ਉਹ ਰੁਕ ਗਿਆ ਉੱਥੇ,
ਹਾਂਜੀ।
ਫਿਰ ਵੀ ਉਹਨੇ ਮਰ ਜਾਣਾ।
ਅੱਛਾ।
ਅਤੇ ਜੇ ਉਹ ਪੀਲਾ ਜਿਹਾ ਪੈ ਗਿਆ ਵਾ, ਥੱਲਿਓਂ ਖੱਟਾ ਮਾੜਾ ਮਾੜਾ ਹੋ ਗਿਆ, ਤਾਂ ਵੀ ਉਹਨੇ ਮਰ ਜਾਣਾ, ਉਹਨੇ ਵਧਣਾ ਨਹੀਂ ਆ।
ਹਾਂ। ਠੀਕ ਹੈ, ਠੀਕ ਹੈ।
ਅਤੇ ਜੇ ਤੁਹਾਨੂੰ ਜਾਪਦਾ ਵਾ ਫਿਰ ਵੀ ਉਹਦੇ ਵਿੱਚ ਕੁਛ ਕਮੀ ਪੇਸ਼ੀ ਹੈਗੀ ਆ, ਤਾਂ ਫਿਰ ਤੁਸੀਂ ਆਹ ਜਿਹੜੀ ਖਾਦ ਹੁਣ ਪਾਉਣੀ ਆ, ਉਹਦੇ ਨਾਲ ਤੁਸੀਂ ਸਨਕੋਰ ਪਾ ਦਿਓ ਅਤੇ ਜਾਂ ਫਿਰ ਸਪਰੇਅ ਦਾ ਹੀ ਆ ਮਸਲਾ। ਪਹਿਲੀ ਗੱਲ ਤਾਂ ਗੰਦ ਜੇ ਹਫ਼ਤਾ ਨਾ ਭਰਾਂਗੇ ਤਾਂ ਮਰ ਜਾਣਾ, ਤਕਰੀਬਨ ਗੰਦ ਮਰ ਜਾਣਾ।
ਠੀਕ ਹੈ, ਠੀਕ ਹੈ।
ਉਹ ਵੈਸੇ ਜ਼ਿਮੀਂਦਾਰ ਨੂੰ ਆਪਣੇ ਹਿਸਾਬ ਨਾਲ ਵੇਖ ਲੈਣਾ ਵੀ ਮਰਦਾ ਕਿ ਨਹੀਂ ਮਰਦਾ। ਜੇ ਨਹੀਂ ਮਰਦਾ ਤਾਂ ਫਿਰ ਵੀ ਉਹਨੂੰ ਫਿਰ ਸਨਕੋਰ ਭਾਵੇਂ ਨਾ ਉਹਨੂੰ ਫਿਰ ਸਪਰੇਅ ਦੂਜੀ ਜਿਹੜੀ ਹੈ ਉਹਦੀ ਤਿਆਰੀ ਕਰੇ ਕਰਨ ਦੀ, ਉਹ ਵੀ ਅਜੇ ਹੋਰ ਵੇਖ ਲੈ।
ਹਾਂਜੀ।
ਪਹਿਲੀ ਗੱਲ ਜੇ ਰੁਕ ਗਿਆ ਤਾਂ ਉਹਨੇ ਕਣਕ ਨੇ ਉੱਤੇ ਚੜ੍ਹ ਜਾਣਾ, ਖਾਦ ਪੈ ਗਈ ਤੇ ਉੱਤੇ ਚੜ੍ਹ ਜਾਣਾ ਕਣਕ ਨੇ। ਹੁਣ ਨਦੀਨ ਇੱਕ ਵਾਰ ਰੁਕ ਜਾਂਦਾ, ਉਦੋਂ ਵਾਧਾ ਫੁੱਲਦਾ ਨਹੀਂ ਹੈ।
ਠੀਕ ਹੈ। ਤੇ ਜੇ ਅਸੀਂ ਖਾਦ ਪਾਉਂਦੇ ਜਾਂ ਕੋਈ ਹੋਰ ਚੀਜ਼ ਪਾਉਂਦੇ ਹਾਂ, ਜੋ ਨਦੀਨ ਜਾਂ ਫਿਰ ਹੋਰ ਕੋਈ ਗੰਦ ਉੱਗਿਆ ਹੁੰਦਾ ਹੈ, ਤੇ ਉਹ ਵਿੱਚੋਂ ਖਾਦ ਦੇ ਤੱਤ ਨਹੀਂ ਲੈਂਦਾ?
ਉਹ ਜੇ ਰੁਕ ਗਿਆ, ਉਹਨੇ ਮਤਲਬ ਉਹ ਦਵਾਈ ਅਸਰ ਕਰ ਗਈ, ਫਿਰ ਤੁਹਾਨੂੰ ਤੱਤ ਕੀ ਲੈਣੇ, ਫਿਰ ਤੇ ਉਹਨੂੰ ਨਹੀਂ ਮਿਲਣੇ, ਕਿਉਂਕਿ ਆਪਾਂ ਹਫ਼ਤਾ ਤਦੇ ਆਖਿਆ ਵੀ ਆਪਾਂ ਭਰਦਿਆਂ ਸਾਰ ਖਾਦ ਨਹੀਂ ਪਾਉਣੀ, ਆਪਾਂ ਖਾਦ ਪਾਉਣੀ ਇੱਕ ਹਫ਼ਤਾ ਖਲੋ ਕੇ ਉਹਨੂੰ ਵੇਖ ਕੇ ਫਿਰ ਪਾਉਣੀ ਆ।
ਹਾਂਜੀ। ਹਾਂ। ਹਾਂ। ਠੀਕ ਆ।
ਅਤੇ ਜੇ ਆਪਾਂ ਉਸੇ ਵੇਲੇ ਸੁੱਟਦੇ ਨੇ ਫਿਰ ਉਹ ਜਿਹੜੀ ਹੈ ਨਾ ਉਹਨੂੰ
ਇਹ ਉਹਨਾਂ ਵਾਸਤੇ ਜਿਨ੍ਹਾਂ ਦੇ ਨਦੀਨ ਜਾਪਣ ਡਿਆ ਵੀ ਹੈਗਾ।
ਜਾਪਿਆ ਵਿੱਚ ਹੈਗਾ ਉਹਨਾਂ ਵਾਸਤੇ, ਅਤੇ ਜਿਨ੍ਹਾਂ ਦੇ ਨਹੀਂ ਨਦੀਨ ਉਹ ਤਾਂ ਭਾਵੇਂ ਚਲੋ ਪਾ ਦੇਣ, ਕੋਈ ਗੱਲ ਨਹੀਂ।
ਹਾਂ। ਠੀਕ ਹੈ।
ਅਤੇ ਜਿਨ੍ਹਾਂ ਦੇ ਹੈਗਾ ਵਾ ਨਦੀਨ ਅਤੇ ਆਪਾਂ ਉਹਨੂੰ ਸਪਰੇਅ ਕੀਤੀ ਆ, ਕੀਰਾ ਜਾਂ ਹੋਰ ਕੀਤੀ ਆ, ਉਹਦੇ ਵਿੱਚ ਇਹ ਆ ਵੀ ਉਹਨਾਂ ਨੂੰ ਹਫ਼ਤਾ ਜਿਹੜਾ ਉਹ ਵੇਖ ਲੈਣਾ ਚਾਹੀਦਾ ਭਰ ਕੇ।
ਹਾਂਜੀ। ਠੀਕ। ਠੀਕ ਹੈ।
ਅਤੇ ਉਹਦੇ ਵਿੱਚ ਫਿਰ ਇਹ ਵੀ ਜੇ ਨਦੀਨ ਰੁਕ ਗਿਆ ਵਾ ਸਮਝੋ ਤਾਂ ਵੀ ਉਹ ਮਰ ਜਾਊਗਾ, ਉਹਨੇ ਤੁਰਨਾ ਨਹੀਂ।
ਤੇ ਹਾਂਜੀ।
ਅਤੇ ਜੇ ਉਹ ਥੱਲਿਓਂ ਪੀਲਾ ਜਿਹਾ ਮਾੜਾ ਜਿਹਾ ਹੋ ਗਿਆ ਤਾਂ ਵੀ ਉਹਨੇ ਮਰ ਜਾਣਾ, ਦਵਾਈ ਅਸਰ ਸਮਝੋ ਕਰ ਗਈ।
ਤੇ ਕਈ ਵਾਰੀ ਹੁਣ ਜਿਹੜਾ ਪੀਲਾਪਨ ਜਿਹਾ ਪੈਂਦਾ ਹੈ ਕਣਕ ਨੂੰ, ਇਹ ਪਹਿਲੋਂ ਤਾਂ ਨਹੀਂ ਪੈਂਦਾ ਹੁੰਦਾ, ਹੁਣ ਹੀ ਸ਼ੁਰੂ ਹੋਇਆ ਕੁਝ ਸਾਲਾਂ ਤੋਂ ਹੀ। ਤੇ ਇਹ ਜਿਹੜਾ ਹੁਣੇ ਪੈਂਦਾ ਹੁੰਦਾ ਹੈ ਕਿ ਜਾਂ ਫਿਰ ਉਹ ਬਾਅਦ ਚ ਲੇਟ ਪੈਂਦਾ ਜਦੋਂ ਪੱਕ ਜਾਵੇ?
ਨਹੀਂ, ਪੀਲਾਪਨ ਜਿਹੜਾ ਉਹ ਨਾ ਉਹ ਗਾੜੀ ਪੈਣਾ ਜਾ ਕੇ, ਉਹ ਜਿੱਦਾਂ ਧੁੰਦਾਂ ਹੋ ਗਈਆਂ ਜਾਂ ਕਿੱਦਾਂ, ਉਹ ਪੀਲਾਪਨ HaldiRog ਆਉਂਦਾ ਉਹਦੇ ਨਾਲ ਨਾ, ਪੀਲਾਪਨ ਉਹ ਹੁੰਦਾ ਵਾ।
ਹਾਂ। ਠੀਕ।
ਉਦੋਂ ਕਣਕ ਜਿਹੜੀ ਉਹ ਪੀਲੀ ਜਿਹੀ ਹੋਣੀ ਸ਼ੁਰੂ ਹੋ ਜਾਂਦੀ ਹੈ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਭਈਆ ਭੈਣ ਭਰਾਵਾਂ ਨੂੰ ਇਹਦੇ ਵਿੱਚ ਵੀ ਆਪਾਂ ਵੀਡੀਓ 'ਚ ਵੀ ਆਪਾਂ ਇਹ ਨਹੀਂ ਵੇਖਣਾ ਵੀ ਉਹਨੂੰ ਆਪਾਂ ਪੀਲੀ ਹੋਈ 'ਤੇ ਸਪਰੇਅ ਕਰਨੀ ਆ। ਜਦੋਂ ਆਪਣੀ ਕਣਕ ਅੱਧ ਜਿਹੇ ਚੱਲ ਜਾਂਦੀ ਹੈ ਨਾ,
ਹਾਂਜੀ ਹਾਂਜੀ। ਹਾਂ। ਹਾਂ।
ਉਦੋਂ ਆਪਾਂ ਉਹਨੂੰ ਹੈਕਸਾਜ਼ੋਲ ਅਤੇ M45 spray ਜਿਹੜੀ ਉਹ ਕਰਨੀ ਕਰਨੀ, ਕਿਉਂ ਆਪਾਂ ਉਹਨੂੰ ਵੇਖਣਾ ਵੀ ਇਹਨੂੰ ਇਹ ਹੁਣ HaldiRog ਪੈ ਪੀਲਾ ਪੈ, ਫਿਰ ਉਹਨੂੰ ਕਰਨੀ ਨਾ, ਉਹਨੂੰ ਇਹ ਸਪਰੇਅ ਇੱਕ ਜਿਹੜੀ ਉਹ ਕਰ ਦੇਣੀ ਹੈ, ਕਿਉਂਕਿ ਦਵਾਈ ਸਸਤੀ ਆ, ਇਹ ਦਵਾਈ ਏਡੀ ਮਹਿੰਗੀ ਨਹੀਂ।
ਹੈਕਸਾਜ਼ੋਲ। M 45। ਹਾਂ। ਹਾਂਜੀ, ਬਿਲਕੁਲ। ਠੀਕ। ਹਾਂ।
ਇਹ ਆਪਾਂ ਨੂੰ ਦੋਵੇਂ ਦਵਾਈਆਂ 350 ਦੀਆਂ ਪੈਣੀਆਂ ਨੇ। ਹੈਂ।
ਤੇ ਇਹਦਾ ਸਹੀ ਸਮਾਂ ਆਪਾਂ ਮੰਨ ਲਈਏ ਵੀ ਬਿਜਾਈ ਤੋਂ ਕੋਈ 60 ਕੁ ਦਿਨ ਬਾਅਦ ਦਾ ਹੈ।
ਹਾਂ, ਅਤੇ ਇਹ ਵੀ ਉਹਦੇ ਨਾਲ ਫਿਰ ਪੈਣੀ ਨਹੀਂ ਪੀਲੀ ਕੁੰਗੀ ਪੈਣੀ ਨਾ, ਪੀਲਾਪਨ ਪੈਣਾ ਹੀ ਕਣਕ ਦੇ ਵਿੱਚ।
ਠੀਕ ਹੈ।
ਅਤੇ ਉਹਦੇ ਵਿੱਚ ਇਹ ਆ ਵੀ ਜੇ ਆਪਾਂ ਨੂੰ ਇਹ ਇੱਕ ਵਾਰ ਕਰ ਦਿੱਤੀ ਹੈ ਅਤੇ ਜਦੋਂ ਆਪਾਂ ਗੱਭੇ ਦੇ ਉੱਤੇ ਆ ਜਾਂਦੀ ਨਾ ਕਣਕ, ਜਦੋਂ ਗੱਭਾ ਭਰਨਾ ਸ਼ੁਰੂ ਕਰਦੀ, ਉਦੋਂ ਇੱਕ ਸਪਰੇਅ ਦੀ ਕਰਨੀ ਆ।
ਠੀਕ ਹੈ। ਠੀਕ। ਹਾਂਜੀ। ਠੀਕ ਹੈ।
ਹਾਂ, ਉਹਦੇ ਨਾਲ ਫਿਰ ਇਹ ਆ ਵੀ ਕਣਕ ਜਿਹੜੀ ਐ ਸਹੀ ਰਹੂਗੀ, ਕੋਈ ਨੁਕਸ ਨਹੀਂ ਪੈਣਾ ਉਹਨੂੰ, ਅਤੇ ਨਾ ਆਪਾਂ ਨੂੰ ਬਹੁਤੀਆਂ ਮਹਿੰਗੀਆਂ ਦਵਾਈਆਂ ਪਾਉਣ ਦੀ ਲੋੜ ਹੀ ਹੈ।
ਹੂੰ।
ਹਾਂ
ਜੇ ਇੱਕ ਵਾਰੀ ਵੇਰਵਾ ਲੈ ਲਈਏ ਤੇ ਅੱਜ ਆਪਾਂ ਮੰਨ ਲਓ ਕਣਕ ਜੋ ਹੈ ਕੇਰੀ ਆ, ਤੇ ਅਗਲੇ ਦਿਨ ਫਿਰ ਅਸੀਂ ਕਰਨੀ ਆ ਇਹ ਅਵਕੀਰਾ ਦੀ ਸਪਰੇਅ।
ਹਾਂ ਹਾਂ।
ਤੇ ਉਦੋਂ ਬਾਅਦ ਅਵਕੀਰਾ ਦੀ 20 ਕੁ ਦਿਨ ਬਾਅਦ ਅਸੀਂ ਪਹਿਲਾਪਾਣੀ ਲਾਉਣਾ, 18 ਤੋਂ 20 ਕੁ ਦਿਨ।
ਹਾਂ, 18 ਨੂੰ ਲਾ ਦਿਓ, 20 ਲਾ ਦਿਓ, ਇਹ ਵੀ ਹਾਂ ਵਿੱਚ ਵਿੱਚ ਪਾਣੀ ਲਾਉਣਾ ਚਾਹੀਦਾ।
ਹਾਂ, 18 ਤੋਂ 20 ਦਿਨ ਦੇ ਵਿੱਚ ਵਿੱਚ। ਹਾਂ, ਤੇ ਪਾਣੀ ਲਾ ਕੇ ਫਿਰ ਨਾਲ ਉਦੋਂ ਖਾਦ ਪਾਉਣੀ ਹੈ।
ਹਾਂ, ਖਾਦ ਹਫ਼ਤਾ ਵੇਖ ਕੇ, ਜੇ ਨਦੀਨ ਨਹੀਂ ਉੱਗਾ ਫਿਰ ਭਾਵੇਂ ਪਾ ਦਿਓ, ਜੇ ਉੱਗ ਪਿਆ ਫਿਰ ਉਹਨੂੰ ਹਫ਼ਤਾ ਜਿਹੜਾ ਉਹ ਰੈਸਟ ਦੇਣੀ ਪੈਣੀ, ਫਿਰ ਉਹ ਨਦੀਨ ਦੇ ਉੱਤੇ ਜਿਹੜਾ ਅਸਰ ਕਰ ਜੂਗੀ ਦਵਾਈ।
ਹਾਂ, ਜੇ ਨਦੀਨ ਨਹੀਂ ਹੈਗਾ। ਹਾਂ। ਹਾਂ, ਜੇ ਪਹਿਲੀ ਖਾਦ ਆਪਾਂ ਤੇ ਕੇਰਨ ਦੇ ਨਾਲ ਹੀ, ਦਾਣਿਆਂ ਦੇ ਨਾਲ ਹੀ ਅਸੀਂ ਉਹ ਸੁਪਰ ਸੀਡਰ ਦੇ ਨਾਲ ਹੀ ਪਾ ਦਿੱਤੀ ਹਨਾ, ਪਹਿਲੋਂ ਮੁੱਢ ਤੇ ਜਦੋਂ ਕਣਕ ਨੂੰ ਖਾਦ ਪੈਣੀ ਹੈ, ਤੇ ਦੂਜੀ ਵਾਰੀ ਪਾਣੀ ਤੋਂ ਬਾਅਦ ਪਾਉਣੀ ਆ ਤੇ ਜਾਂ ਫਿਰ ਉਦੋਂ ਪਹਿਲਾਂ ਵੀ ਇੱਕ ਵਾਰੀ ਛੱਟਾ ਦੇਣਾ?
ਫਿਰ ਨਹੀਂ, ਦੂਜੀ ਆਪਾਂ ਨਿਰਾ ਪਾਣੀ ਦੇਣਾ, ਆਪਾਂ ਉਹਨੂੰ ਪਹਿਲਾਂ ਨਹੀਂ ਵਿਖਾਉਣੀ।
ਹਾਂ।
ਆਪਾਂ ਉਹ ਤੈਨੂੰ ਦੱਸਿਆ ਵੀ ਜੇ ਤੇ ਨਦੀਨ ਨਹੀਂ ਹੈਗਾ ਤਾਂ ਆਪਾਂ ਭਰ ਕੇ ਤੀਜੇ ਚੌਥੇ ਦਿਨ ਪੈਰ ਠਰਾਵਾਏ ਹੋ ਜਾਂਦਾ, ਉਦੋਂ ਖਿਲਾਰੋ, ਕਿਉਂ ਜਦੋਂ ਤੁਰਨਾ ਵਿੱਚ ਸੌਖਾ ਹੋ ਜਾਏ।
ਹਾਂ। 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 ਹਾਂਜੀ। ਠੀਕ ਹੈ, ਠੀਕ ਹੈ, ਠੀਕ।
ਅਤੇ ਜੇ ਆਪਾਂ ਨੂੰ ਮਤਲਬ ਜਾਪਦਾ ਵਿੱਚ ਨਦੀਨ ਹੈਗਾ ਤਾਂ ਫਿਰ ਆਪਾਂ ਹਫ਼ਤਾ ਜਿਹੜਾ ਹੀ ਵੇਟ ਕਰਕੇ ਅਤੇ ਹਫ਼ਤੇ ਬਾਅਦ ਆਪਾਂ ਉਹਨੂੰ ਪਾਉਣੀ ਆ, ਕਿਉਂਕਿ ਹਫ਼ਤੇ ਬਾਅਦ ਉਹ ਦਵਾਈ ਜਿਹੜੀ ਆ ਉਹਨੇ ਅਸਰ ਆਪਣਾ ਕਰ ਦੂਗੀ ਅਤੇ ਉਹਨੇ ਉਹ ਨਦੀਨ ਜਿਹੜਾ ਉੱਗਾ ਉਹਨੂੰ ਵੀ ਉਹਨੇ ਮਾਰ ਦੇਣਾ ਵਾ।
ਠੀਕ ਹੈ। ਆਹੋ, ਉਹ ਅਸਰ ਕਰ ਦੂ ਪਾਣੀ ਦਾ। ਹਾਂ। ਹਾਂ। ਤੇ ਇਹ ਹੋ ਗਈ ਦੋ ਬੋਰੀਆਂ ਖਾਦ ਹਿਸਾਬ ਨਾਲ ਹੋ ਗਈ। ਤੇ ਉਦੋਂ ਬਾਅਦ ਤੀਜੀ ਬੋਰੀ ਕਦੋਂ ਪਾਉਣੀ ਆ, ਤੇ ਜਾਂ ਫਿਰ ਇੰਨੀ ਬਹੁਤ ਹੁੰਦੀ ਆ ਕਣਕ ਨੂੰ?
ਪਤਾ ਕੋਈ ਖਾਦ ਜਿਹੜੀ ਆ ਨਾ, ਖਾਦ ਪਾਉਣ ਦਾ ਇਹ ਨਹੀਂ ਆਪਾਂ ਵੀ ਬੋਰੀਆਂ ਗਿਣਨੀਆਂ, ਆਪਾਂ ਫਸਲ ਦਾ ਰੁੱਖ ਵੇਖਣਾ
ਹਾਂਜੀ। ਹਾਂ। ਠੀਕ ਹੈ।
ਵੀ ਫਸਲ ਸਾਡੀ ਖਾਦ ਮੰਗਦਾ ਹੋਰ ਕਿ ਨਹੀਂ ਮੰਗਦਾ। ਜੇ ਨਹੀਂ ਮੰਗਦਾ ਤਾਂ ਆਪਾਂ ਉਹਨੇ ਤੀਜੀ ਬੋਰੀ ਪਾਉਣ ਦੀ ਲੋੜ ਨਹੀਂ, ਆਪਾਂ ਤੀਜੀ ਬੋਰੀ ਪਾ ਕੇ ਡੇਗਣੀ,
ਹਾਂ। ਅੱਛਾ ਅੱਛਾ, ਇਹ ਵੀ ਚੱਕਰ ਹੋ ਜਾਂਦਾ।
ਉਹ ਤਾਂ ਵਿਛ ਜੂ। ਅਤੇ ਜੇ ਆਪਣਾ ਕਣਕ ਕਮਜ਼ੋਰ ਆ ਅਤੇ ਖਾਦ ਮੰਗਦੀ ਹੈ ਤਾਂ ਫਿਰ ਆਪਾਂ ਉਹਨੂੰ ਨਾ ਪਾਈਏ ਤਾਂ ਫਿਰ ਵੀ ਉਹ ਕਣਕ ਕਮਜ਼ੋਰ ਰਹਿ ਜੂ, ਫਿਰ ਉਹਨੂੰ ਝਾੜ ਨਹੀਂ ਪੂਰਾ ਦੇਣਾ।
ਹਾਂ। ਹਾਂ।
ਆਪਾਂ ਫਸਲ ਦੇ ਵੱਲ ਵੇਖ ਕੇ ਇਹ ਕੰਮ ਕਰਨੇ।
ਹਾਂ, ਪਹਿਲੀਆਂ ਦੋ ਤੇ ਮਤਲਬ ਪਾਉਣੀਆਂ ਲਾਜ਼ਮੀ ਹੁੰਦੀਆਂ, ਤੇ ਉਦੋਂ ਬਾਅਦ ਵਾਲੀ ਆਪਾਂ ਜਾਂਚਣਾ ਹੈ ਵੀ ਸਾਡੀ ਫਸਲ ਕੈਸ ਰੋਖ ਆ, ਕੀ ਉਹ ਮੰਗਦੀ ਆ ਔਰ ਖਾਦ ਜਾਂ ਨਹੀਂ।
ਨਹੀਂ, ਉਹ ਪਤਾ ਨਹੀਂ ਦੋ ਲਾਜ਼ਮੀ ਨਹੀਂ, ਆਪਾਂ ਯੂਰੀਆ ਦੋ ਲਾਜ਼ਮੀ ਆਪਾਂ ਸੁੱਟਣੀ, ਹੁਣ ਆਪਾਂ ਇੱਕ ਇੱਕ ਪਾਈ ਆ ਅਤੇ ਉਹਦੇ ਵਿੱਚ ਆਪਣੀ ਜਿੱਥੇ ਹੁਣ ਸਾਈਡਾਂ ਉੱਤੇ ਨਹੀਂ ਸੁਪਰ ਸੀਡਰ ਜਿਹਦਾ ਮਤਲਬ ਫੇਰੇ ਲਾਈ ਦੇ ਸਾਈਡਾਂ 'ਤੇ ਆਪਾਂ ਅਖੀਰ 'ਤੇ ਉੱਥੇ ਦੋਹਰੇ ਲੱਗ ਜਾਂਦਾ, ਉੱਥੇ ਹੁਣ ਕਣਕ ਉਹ ਪੂਰੇ ਜ਼ੋਰ 'ਚ ਆ।
ਹਾਂ। ਹਾਂਜੀ। ਹਾਂ। ਹਾਂਜੀ। ਹਾਂਜੀ। ਹਾਂਜੀ।
ਹੁਣ ਉਹਨੂੰ ਆਪਾਂ ਦੋਹਰੇ ਬੋਰੀ ਪਾਵਾਂਗੇ ਅਤੇ ਉਹ ਅਸੀਂ ਹੁਣ ਥਾਂ ਜਿਹੜੇ ਨਾ ਉਹ ਆਪਾਂ ਇਹਨਾਂ ਨੂੰ ਆਖਿਆ ਵੀ ਜਦੋਂ ਉਹਨੂੰ ਪਾਉਣੀ ਹੈ ਤਾਂ ਉਹ ਥਾਂ ਨੂੰ ਖਾਦ ਨਹੀਂ ਪਾਉਣੀ ਸਾਈਡਾਂ ਦੇ ਉੱਤੇ।
ਹਾਂਜੀ। ਹਾਂ।
ਆਪਾਂ ਖਾਦ ਜਿਹੜੀ ਬੋਰੀ ਦੂਜੀ ਪਾਉਣੀ ਆ, ਕਿਉਂਕਿ ਦੂਜੀ ਬੋਰੀ ਮਸਾਂ ਉਹਨਾਂ ਝੱਲਣੀ ਆ।
ਠੀਕ ਹੈ।
ਕਣਕਾਂ ਪੂਰੀਆਂ ਜ਼ੋਰ 'ਚ, ਉਹ ਵੇਖ ਕੇ ਪਾਓ।
ਹਾਂ, ਇਹ ਜਗ੍ਹਾ 'ਤੇ ਥੋੜ੍ਹੀ ਲੋੜ ਹੈ।
ਜਿੱਥੇ ਤੁਹਾਨੂੰ ਜਾਪਦਾ ਵੀ ਕਣਕ ਭਾਰੀ ਆ ਅਤੇ ਉੱਥੇ ਰੁਕ ਜਾਓ, ਜਿੱਥੇ ਜਾਪਦੇ ਉੱਥੇ ਵਿੱਚ ਫਿਰ ਕੇ ਅਤੇ ਕਣਕ ਨੂੰ ਬਰਾਬਰ ਕਰੋ ਫਿਰ ਕੇ, ਫਿਰ ਉਹ ਪਾਓ।
ਹਾਂ। ਹਾਂ।
ਇਹ ਨਹੀਂ ਵੀ ਆਪਾਂ ਦੋ ਬੋਰੀਆਂ ਪੂਰੀਆਂ ਕਹਿੰਦੇ ਸਾਰੇ ਕਿੱਲੇ ਨੂੰ ਦੋ ਬੋਰੀਆਂ ਪਾ ਦਿਓ, ਕਿਉਂਕਿ ਦੋ ਬੋਰੀਆਂ ਸਾਡੀਆਂ ਹੁਣ ਪੈਣੀਆਂ ਕਈ ਉਹਨਾਂ ਝੱਲਣੀਆਂ ਹੀ ਨਹੀਂ।
ਠੀਕ ਹੈ, ਠੀਕ।
ਅਤੇ ਇੱਕ ਹੋਰ ਹੈ ਉਹਦੇ 'ਚ ਲੱਕ ਲੱਕ ਅਤੇ ਪਰਾਲੀ ਵਿੱਚ ਗਾਲੀ ਆ, ਉਹਨੇ ਵੀ ਅਜੇ ਲੱਗਣਾ ਹੁਣ।
ਹਾਂ, ਸਹੀ ਗੱਲ ਆ।
ਹਾਂ।
ਤੇ ਉਹ ਪਰਾਲੀ ਦੇ ਕਰਕੇ ਖਾਦ ਥੋੜ੍ਹੀ ਘੱਟ ਹੀ ਪਏਗੀ।
ਘੱਟ ਪੈਣੀ।
ਠੀਕ ਹੈ, ਠੀਕ ਹੈ।
ਹਾਂ, ਇਹ ਵੀ ਫਸਲ ਨੂੰ ਖਾਦ ਇਹ ਨਹੀਂ ਵੀ ਆਪਾਂ ਗਿਣਤੀ ਕਰਨ ਵੀ ਇੰਨੀਆਂ ਪਾਉਣੀਆਂ ਪਾਉਣੀਆਂ, ਆਪਾਂ ਫਸਲ ਨੂੰ ਵੇਖ ਕੇ ਪਾਉਣਾ। ਹੋ ਸਕਦਾ ਤਿੰਨਾਂ ਦੀ ਥਾਂ ਚਾਰ ਵੀ ਖਾ ਜਾਏ ਕੋਈ, ਆਹੋ, ਕਿਤੇ ਡੇਢ ਵੀ ਲੱਗੇ।
ਅੱਛਾ, ਤੇ ਹੋ ਸਕਦਾ ਕਿਤੇ ਡੇਢ ਹੀ ਲੱਗੇ।
ਹਾਂ, ਇਹ ਵੀ ਆਪਾਂ ਫਸਲ ਦੇ ਵੱਲ ਉਹਦਾ ਰੋਗ ਢੰਗ ਵੇਖ ਕੇ ਖਾਦ ਜਿਹੜੀ ਫਿਰ ਪਾਉਣੀ ਹੈ।
ਹਾਂ।
ਇਹ ਨਹੀਂ ਵੀ ਘਰੋਂ ਘੱਲ ਦੇਣਾ ਬੰਦੇ ਨੂੰ ਵੀ ਜਾ ਫਲਾਣੀ ਪੈਲੀ ਸੁੱਟਿਆ ਅਤੇ ਆਪ ਘਰ ਬੈਠੇ ਹੀ ਵੇਖੋ ਇਹਨਾਂ, ਮੁੜ ਕੇ ਜਦੋਂ ਵੇਖੋ ਜਾ ਕੇ ਜਦੋਂ ਕਣਕ ਸਾਰੀ ਪੈਲੀ 'ਚ ਵਿਛੀ ਹੋਵੇ।
ਠੀਕ ਹੈ, ਠੀਕ ਹੈ,
ਹਾਂ, ਕਿਉਂਕਿ ਪੈਲੀ ਵੱਲ ਆਪ ਫੇਰਾ ਮਾਰ ਕੇ ਆਪ ਵੇਖਣਾ ਚਾਹੀਦਾ ਵੀ ਪੈਲੀ ਖਾਦ ਮੰਗਦੀ ਹੈ ਕਿ ਨਹੀਂ ਮੰਗਦੀ, ਉਹਦੇ ਵੱਲ ਆਪ ਉਹਦਾ ਧਿਆਨ ਰੱਖੋ। ਸਿਰਫ ਬੰਦੇ ਨੇ ਤਾਂ ਪਾਉਣੀ ਆ ਅਤੇ ਜਾਂ ਆਪਾਂ ਕਿਸੇ ਨੂੰ ਆਖਣਾ ਉਹਨੇ ਪਾ ਦੇਣੀ, ਆਪਾਂ ਸਿਰਫ।
ਠੀਕ ਹੈ। ਤੇ ਫਿਰ ਇਹਦਾ ਬਾਬਾ ਜੀ ਮੈਂ ਇਹੋ ਹਿਸਾਬ ਵੇਖਾਂ ਵੀ 20ਵੇਂ ਦਿਨ ਤੇ ਸਮਝੋ ਅਸੀਂ ਪਾਣੀ ਦੇ ਲਿਆ, ਉਦੋਂ ਬਾਅਦ ਜੋ ਦੂਸਰੀ ਆ ਉਹ ਆਪਾਂ ਜਾਂਚ ਪਰਖ ਕੇ ਪਾਈ ਖਾਦ, ਉਦੋਂ ਬਾਅਦ ਅਗਲਾ ਸਟੈਪ ਅਗਲਾ ਪਾਣੀ ਦੇਣਾ ਆ ਜਾਂ ਫਿਰ ਉਦੋਂ ਪਹਿਲਾਂ ਕੋਈ ਸਪਰੇਅ ਨੂੰ ਵੇਖਣਾ ਜਾਂ ਉਹ ਚੀਜ਼ ਕਰਨੀ?
ਹਾਂਜੀ। ਹੂੰ ਹੂੰ ਕੁਛ ਨਹੀਂ, ਸਪਰੇਅ ਨੂੰ ਵੇਖਣਾ ਆਪਾਂ, ਪਾਣੀ ਦੇਣਾ ਉਹਨੂੰ ਜਦੋਂ ਪਾਣੀ ਮੰਗਦਾ ਵਾ, ਵੀ ਕਣਕ ਮੰਗਦੀ ਆ ਆਪਣੀ ਪਾਣੀ, ਕਿਉਂਕਿ ਪਾਣੀ ਹੁਣ ਇਹ ਵੀ ਪੈਲੀ ਜ਼ਮੀਨ ਜ਼ਮੀਨ ਦਾ ਫਰਕ।
ਉਦੋਂ ਅਗਲੇ ਪਾਣੀ ਦਾ। ਹਾਂ।
ਹੁਣ ਜੇ ਟਿੱਬਾ ਵਾ ਉਹਨੇ ਪਾਲੀ ਰੋਹੀ ਵਾਲੀ ਨੂੰ ਪਹਿਲਾਂ ਮੰਗਣਾ, ਅਤੇ ਜਿਹੜੀ ਪਰਾਲੀ ਵਾਲੀ ਪੈਲੀ ਆ, ਜਿਹਦੇ ਪਰਾਲੀਆਂ ਵਗੀਆਂ, ਉਹਨੇ ਪਾਣੀ ਨਹੀਂ ਛੇਤੀ ਮੰਗਣਾ, ਕਿ ਉਹ ਪਰਾਲੀ ਵਿੱਚ ਸਿੱਲ ਬੜੀ ਰੱਖਦੀ।
ਹਾਂ। ਠੀਕ ਹੈ। ਹਾਂ। ਠੀਕ।
ਅਤੇ ਆਪਾਂ ਨੂੰ ਜ਼ਮੀਨ ਦਾ ਰੁੱਖ ਢੰਗ ਵੇਖ ਕੇ ਉਹਦੇ ਪਾਣੀ ਦੇ ਸਾਰਾ ਕੁਝ ਫਿਰ ਆਪਾਂ ਨੂੰ ਉਹ ਪਾਣੀ ਜਿਹੜਾ ਉਹ ਲਾਉਣਾ ਉਹਨੂੰ ਪੈਲੀਆਂ ਨੂੰ, ਕਿਉਂਕਿ ਉਹਦੇ ਵਿੱਚ ਆਪਾਂ ਇਹ ਨਹੀਂ ਵੀ ਘਰੋਂ ਬੈਠੇ ਹੀ ਆਖੀ ਜਾਣਾ ਵੀ ਇਹਨੂੰ ਪਾਣੀ ਲਾ, ਇਹਨੂੰ ਆ ਵੇਖੋ।
ਠੀਕ। ਤੇ ਇੱਕ ਕਈ ਹੁਣ ਕਹਿੰਦੇ ਆ ਵੀ ਇਸ ਵਕਤ ਜ਼ਿੰਕ ਹੁੰਦੀ ਆ 21%, ਇਸ ਤਰ੍ਹਾਂ ਉਹ ਕਰ ਦਿਉ, ਹੋਰ ਦੋ ਚਾਰ ਚੀਜ਼ਾਂ ਦਾ ਨਾਮ ਲੈਂਦੇ ਨੇ, ਤੇ ਉਹ ਕੀ ਹਿਸਾਬ ਹੁੰਦਾ?
ਹਾਂਜੀ। ਵੇਖੋ ਸੁਮਨ ਜੀ, ਆਪਾਂ ਤੈਨੂੰ ਦੱਸਾਂ ਵੀ ਫਾਲਤੂ ਚੀਜ਼ ਪਾਉਣ ਦੀ ਲੋੜ ਕੋਈ ਨਹੀਂ। ਜੇ ਆਪਣੀ ਫਸਲ ਚੰਗੀ ਤਾਂ ਕਿਸੇ ਚੀਜ਼ ਦੀ ਲੋੜ ਨਹੀਂ। ਜੇ ਮਤਲਬ ਆਪਣੀ ਫਸਲ ਕਮਜ਼ੋਰ ਆ ਅਤੇ ਮਤਲਬ ਵੀ ਆਪਾਂ ਯੂਰੀਆ ਖਿਲਾਰਨ ਲੱਗੇ ਹਾਂ ਅਤੇ ਉਹਦੇ ਵਿੱਚ ਡਾਇਆ ਅੱਗੇ ਆਪਾਂ ਕਹੀ ਉਹਦੇ ਨਾਲ ਸਲਫਰ ਪਾਓ।
ਅੱਛਾ।
ਸਲਫਰ ਜਿਹੜੀ ਉਹਦਾ ਪਾਉਣ ਦਾ ਇਹ ਮਤਲਬ ਸਲਫਰ ਜਿਹੜੀ ਇਹ ਡਾਇਆ ਨੂੰ ਖੋਰ ਕੇ ਅਤੇ ਪੈਲੀ ਨੂੰ ਉਹ ਜ਼ੋਰ ਲਵਾਉਂਦੀ।
ਠੀਕ ਹੈ, ਠੀਕ ਹੈ।
ਹਾਂ, ਉਹ ਉਹਦੇ ਮਤਲਬ ਵੀ ਖੋਰ ਦਿੰਦੀ ਆ ਡਾਇਆ ਨੂੰ ਅਤੇ ਉਹ ਪੈਲੀ ਨੂੰ ਚੁੱਕਦੀ ਆ। ਇਸ ਕਰਕੇ ਸਲਫਰ ਜਿਹੜੀ ਆ ਉਹ ਆਪਾਂ ਨੂੰ ਪਾ ਦੇਣੀ ਚਾਹੀਦੀ ਆ। ਉਹ ਵੀ ਆਪਾਂ ਨੂੰ ਦਾਣੇਦਾਰ ਨਹੀਂ, ਦਾਣੇਦਾਰ ਖੁਰਦੀ ਨਹੀਂ, ਕਈ ਚਿਰ ਪਈ ਰਹਿੰਦੀ ਆ। ਉਹਦੇ ਨਾਲ 90% ਜਿਹੜੀ ਧੂੜਾ ਵਾ ਉਹ ਪਾਓ ਵਿੱਚ ਰਲਾ ਕੇ ਜੋ
ਹਾਂ। ਠੀਕ ਹੈ। ਉਹ ਵੀ ਉਹਦਾ ਕੰਮ ਵੀ ਇਹੋ ਹੀ ਆ ਕਿ ਜੋ ਅਸੀਂ ਖਾਦ ਕੇਰੀ ਆ, ਉਹ ਖਾਦ ਨੂੰ ਖੋਰਦੇ ਤੇ ਉਹ ਵਧੀਆ ਲੱਗਦਾ।
ਹੋਰ ਦੇ ਆਪਾਂ ਉਹਨੂੰ ਇਹ ਨਾ ਜਿੱਦਾਂ ਹੁਣ ਸਲਫਰ ਜਿਹੜੀ ਧੂੜਾ ਵਾ ਉਹ ਉਹਨੇ ਉਸੇ ਵੇਲੇ ਅਸਰ ਕਰ ਦੇਣਾ, ਲੱਗਣਾ ਸ਼ੁਰੂ ਕਰ ਦੇਣਾ। ਜਿਹੜੀ ਦਾਣੇਦਾਰ ਉਹ ਪਈ ਰਹਿੰਦੀ ਹੈ, ਇੱਕ ਤਾਂ ਪਾਉਣੀ ਉਹ ਆਪਾਂ ਨੂੰ 10 ਕਿੱਲੋ ਪੈਂਦੀ ਹੈ ਅਤੇ 60 ਰੁਪਈਏ ਦੇ ਹਿਸਾਬ ਨਾਲ ਉਹਨਾਂ ਆਪਾਂ ਨੂੰ 600 ਦੀ ਪੈਣੀ ਹੈ।
ਠੀਕ ਹੈ। ਹਾਂ। ਅੱਛਾ ਅੱਛਾ।
ਅਤੇ ਇਹ ਜਿਹੜੀ ਹੈ ਇਹ ਆਪਾਂ ਨੂੰ ਪੈਣੀ ਹੈ ਜੀ 350 375 ਦੇ ਲਾਗੇ ਬੰਨੇ ਆਪਾਂ ਨੂੰ ਜਿਹੜੀ ਇਹ ਜਿਹੜੀ ਪਾਊਡਰ ਆ ਉਹ 90% ਜਿਹੜੀ ਆ ਨਾ ਇਹ ਪੈਣੀ ਆ।
ਤੂੜੇ ਵਾਲੀ। ਹਾਂ, ਪਾਊਡਰ। ਹਾਂ।
ਇਹਨੇ ਜਾਂਦੀ ਨੇ ਅਸਰ ਕਰਨਾ ਵਾ। ਇਹਨੂੰ 3 ਕਿੱਲੋ ਦੀ 3 ਕਿੱਲੋ ਪੈਣੀ ਹੈ।
ਹੂੰ। ਠੀਕ ਹੈ, ਠੀਕ।
ਹਾਂ, ਤੇ ਇਹਨੂੰ ਇਹੋ ਹੈ ਵੀ ਇਹਨੂੰ ਸਿੱਲੀ ਰੇਤਾ ਲੈ ਕੇ ਉਹਦੇ ਵਿੱਚ ਮੱਸ ਕੇ ਅਤੇ ਮੁੜ ਕੇ ਉਹਨੂੰ ਯੂਰੀਆ ਦੀ ਬੋਰੀ ਦੇ ਵਿੱਚ ਰਲਾ ਕੇ ਚੰਗੀ ਤਰ੍ਹਾਂ ਅਤੇ ਖਾਦ ਦੇ ਨਾਲ ਉਹਨੂੰ ਹਾਂ ਪਾ ਦਿਓ ਉਹਦੇ ਨਾਲ।
ਹਾਂ ਹਾਂ ਹਾਂ, ਖਾਦ ਦੇ ਨਾਲ ਹੀ ਰਲਾ ਕੇ। ਠੀਕ। ਓਕੇ ਬਾਬਾ ਜੀ, ਇਹ ਕਿੰਨੀਆਂ ਚੀਜ਼ਾਂ ਜੋ ਮੈਨੂੰ ਇਹਦੇ ਬਾਰੇ ਹੈਗੀ ਸੀ ਸ਼ੱਕ ਸ਼ੁਕ, ਉਹ ਸਭ ਨਿਕਲੇ ਨੇ।
ਹਾਂਜੀ ਹਾਂ।
ਬਹੁਤ ਬਹੁਤ ਧੰਨਵਾਦ।
ਹਾਂਜੀ, ਚੰਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।